ਆਉਂਦੇ ਤੇ ਮੈਸਾਂ ਨੂੰ।
ਹਾਂ, ਨਲਕੇ ਗੇੜ ਕੇ।
ਹਾਂ, ਮੈਸਾਂ ਨੂੰ ਨਲ੍ਹਾਉਣਾ।
ਹਾਂ।
ਮੈਸਾਂ ਨੂੰ ਵੀਰਾ ਸੰਨੀਆਂ ਕਰਨੀਆਂ, ਚਾਹੇ ਅਮ, ਖਲ ਵੀ ਪਾਉਣੀ, ਵੜੇਵੇਂ ਵੀ ਪਾਉਣੇ।
ਹਾਂ। ਹਾਂ।
ਜਾਨਾਂ ਤੇ ਆ ਮੈਸਾਂ 'ਚ।
ਅੱਛਾ।
ਜਦ ਅਸੀਂ ਮੈਂ ਚੋ ਕੇ ਹਟਣਾ, ਮੇਰੇ ਨੌਕਰਾਂ ਨੇ ਕਹਿਣਾ, ਬੀਬੀ ਅਸੀਂ ਆਪੇ ਕੱਟੀ ਬੰਨ੍ਹ ਦਾਂਗੇ, ਤੂੰ ਰਹਿਣ ਦੇ।
ਹਾਂ। ਅੱਛਾ ਥੇ ਦੁੱਧ?
ਨਾ, ਵੇਚਦੇ ਨਹੀਂ ਤੇ।
ਅੱਛਾ, ਦੁੱਧ ਨਹੀਂ ਵੇਚਦੇ ਤੇ?
ਦੁੱਧ ਨਹੀਂ ਤੇ ਵੇਚਦੇ। ਇਹ ਮੁੰਡੇ ਨੂੰ ਨਾ ਭੈਣਾਂ ਕੱਚਾ ਦੁੱਧ ਪਿਲਾਉਂਦੀਆਂ ਤੀਆਂ।
ਅੱਛਾ।
ਹਾਂ।
ਦੁੱਧ ਵੇਚਦੇ ਨਹੀਂ ਤੇ?
ਵੇਚਦੇ ਨਹੀਂ ਤੇ, ਤਾਂ ਹੀ ਤਾਂ ਨੌਕਰਾਂ ਨੂੰ ਕਹਿੰਦੇ ਤੇ ਵੀ ਤੁਸੀਂ ਰੋ- ਫੁਲਕਾ ਘੱਟ ਖਾ ਲਓ, ਦੁੱਧ ਪੀ ਲਓ। ਘੱਟ ਰੱਖਦੇ ਨੇ।
ਹਾਂ।
ਸ- ਹਿਸਾਬ ਦਾ ਹੀ ਵੀ ਚਾਹ ਪਾਣੀ ਚੱਲੀ ਜਾਊਗਾ।
ਹਾਂ।
ਬਾ- ਬਾਕੀ ਦਾ ਡੈਰੀ 'ਚ।
ਬਾਕੀ ਦਾ ਡੈਰੀ 'ਚ।
ਡੈਰੀ 'ਚ।
ਜਦ ਦੁੱਧ ਵੇਚਣ ਦਾ ਰਿਵਾਜ ਨਹੀਂ ਥਾ।
ਰਿਵਾਜ ਨਹੀਂ। ਜਾਂ ਦੁੱਧ ਵੇਚ ਲਿਆ ਜਾਂ ਜਾਂ ਪੁੱਤ ਵੇਚ ਲਿਆ।
ਹਾਂ।
ਇੰਨਾ ਦੁ- ਬੁਰਾ ਮੰਨਦੇ ਤੇ।
ਅੱਛਾ।
ਹਾਂ।
ਦੁਬਾਰਾ ਬੋਲਿਓ।